ਤਾਰੇ ਇਹੀ ਅਸਲੀ ਬਾਈ 1 ਮਿੰਟ ਗੱਲ ਸੁਣੋ ਪਹਿਲਾਂ ਘਰ ਇਹੀ ਅਸਲੀ ਇੱਥੇ ਜਾਣਾ ਹਰੇਕ ਨੇ ਇੱਥੇ ਕਿਸੇ ਨੇ ਇਹ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲੋ ਮੀਡੀਆ ਵਾਲੋ ਦਿਖਾ ਦਿਓ ਕਵਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣਾ ਚੱਲਣਾ ਇੱਕ ਲੈ ਜਾਓ ਕੈਮਰਾ ਇਹ ਵੀ ਇੱਥੇ ਭੇਜਣ ਲੱਗੇ ਆਂ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਹ ਕਰਕੇ ਚੌਧਰ ਦੀ ਅਜੋਕੀ ਸੋ ਇਹ ਕਰਕੇ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾਹ ਨੇ ਉਹਨਾਂ ਨੂੰ ਇਕੱਠਿਆ ਕਰ ਦਿੱਤਾ ਅੱਜ ਕੱਲੇ-ਕੱਲੇ ਰਹਿ ਨਹੀਂ ਸਕੇ ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮੋਹ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਗੀ ਮੈਨੂੰ ਮਾਫੀ ਦੇਉਂਦਾ ਰਮ ਕਿ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹ ਨੜਾਉਂਦਾ ਸੀ ਏਦਾਂ ਏਦਾਂ ਕਰਕੇ ਸਿਰ ਪਾ ਕੇ ਨੜਾਇਆ ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਦਾ ਸਿਰ ਮਾਰ ਕੇ ਨੜਾਇਆ ਬੱਚੇ ਵਾਲੀ ਫੀਲਿੰਗ ਦਿੱਤਾ ਦਿੱਤਾ ਕਿ ਬੱਚੇ ਨੂੰ ਲੜਾਈ ਨਾ ਹੋ ਤਾਂ ਨੜਾਇਆ ਆਪਣੇ ਬਾਪ ਨੂੰ ਅਸੀਂ ਮੇਰੇ ਮਨ ਤੇ ਸਾਰੇ ਤੁਸੀਂ ਆਪਣੇ ਮਾਵਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਵਾ ਦਾ ਖਿਆਲ ਰੱਖੋ ਦੁਆਰਾ ਨਹੀਂ ਮਰਦੇ ਇਹ ਕਦੀ ਨਹੀਂ ਆਵੇ ਦੁਆਰਾ ਪੁਲਿਸ ਆਪਣੇ ਬਾਪੂਆਂ ਦਾ ਖਿਆਲ ਨਖਿਆਦ ਨਹੀਂ ਇਹ ਕਦੀ ਉਹਨਾਂ ਨੂੰ ਕਦੀ ਉੱਚੀ ਵਾਲਾ ਬੋਲੋ ਉਹਨਾਂ ਨੂੰ ਉੱਚੀ ਵਾਲਾ ਬੋਲੋ ਮਾਲਕਾ ਫਰਮਾਨ ਜਿਕਰਾ ਬੜਾ ਨਾ ਬੜਾ ਅੱਲਾ ਵੀ ਇਸ ਚੀਜ਼ ਦੀ ਜ਼ਾਦਤ ਦਿੰਦਾ ਪਰ ਮੈਂ ਪਛਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਬਾਪੂਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਹੋਰ ਰੂਲੂਗਾ ਹੋਰ ਰੂਲੂਗਾ ਉਹ ਦਿੱਕੀ ਨਹੀਂ ਹੋ ਸਕਦੀ ਕਦੀ ਕਿਨੇ ਆਪਣੇ ਮਾਪੇ ਆਪਣੇ ਮਾਪੇ ਦਾ ਦਿਲ ਛੰਡਾ ਨਹੀਂ ਨਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਸਿਕਨੇ ਐ ਇੰਨਾ ਮੀਡੀਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਦੀ ਛੰਡੀ ਖਵਾ ਲਈ ਆ ਉਹਨਾਂ ਦੀਆਂ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਦਸ਼ਾਹ ਜ਼ਾਦਾ ਆ ਸੱਚਾ ਲੋਕ ਪਿਆ ਸਾਡਾ 你来这里怎么？就是印度。